ਆਹੋ, ਅੱਗ ਮੱਚੀ ਜਾਂਦੀ ਆ, ਅੱਗ ਤਾਂ ਉਹ ਮਚਾ ਕੇ ਗਿਆ।
ਯਾ ਸਾਲਾ ਮੂਤ ਵੀ ਪੀਲਾ ਪੀਲਾ ਹੁੰਦਾ ਹੈ।
ਹਜੇ ਹੱਥ ਨਹੀਂ ਪੱਲੇ ਨਹੀਂ ਤੇਰੇ ਕੁਛ ਆਇਆ।
ਕੁਛ ਨਹੀਂ ਤੇਰੇ ਪੱਲੇ ਪੈਣਾ, ਕੱਲਾ ਬਸ ਆ ਗੋਹਾ ਕੂੜਾ ਸਿੱਟਣ ਜੋਗੇ ਰਹਿ ਜਾਏਗਾ।
ਪੁਲਿਸ ਵਾਲਾ ਅਗਲਾ, ਸੱਤ ਪਤਨਾ ਦੇ ਤਾਰੂ ਹੁੰਦੇ ਨਾਲੇ ਉਹ।
ਹੁਣ ਤਾਂ ਮੈਨੂੰ ਲੱਗਦਾ ਪੁਲਿਸ ਦਾ ਕੁਛ ਨਾ ਕੁਛ ਕਰਨਾ ਹੀ ਪਊ।
ਇਹ ਤਾਂ ਵੱਡਾ ਬਾਈ ਸੀ, ਇਹ ਕਿਵੇਂ ਆਏ ਲੰਘ ਗਿਆ? ਇਹ ਤਾਂ ਮੈਨੂੰ ਬੁਲਾ ਕੇ ਵੀ ਨਹੀਂ ਗਿਆ। ਪੁੱਛਦੀ ਆ ਉਹਨੂੰ ਜਾ ਕੇ। ਆ ਮੈਂ ਕਿ ਸੁਣਦੇ ਹੋ ਜੀ?
ਨਾ ਕੀ ਗੱਲ ਹੋ ਗਈ, ਸਾਹ ਚੜਾਇਆ, ਦਮ ਤਾਂ ਲੈ ਲਾ।
ਦਮ ਤਾਂ ਲੈ ਲੈਣੀ ਆ। ਆ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆ ਵੱਡਾ ਬਾਈ ਆਇਆ ਸੀ, ਆ ਮੇਰੇ ਕੋਲ ਦੀ ਚੁੱਪ ਜੇ ਕਰਕੇ ਲੰਘ ਗਿਆ।
ਅਸੀਂ ਇਕੱਠੇ ਖੇਤੋਂ ਆਏ ਆ।
ਫਿਰ ਮੈਨੂੰ ਬੁਲਾਇਆ ਕਾਹਤੋਂ ਨੀ ਬਾਈ ਨੇ?
ਆ ਜਾ, ਦੱਸ ਦਿੰਨਾ।
ਆ ਜਾ।
ਹੱਥ ਧੋ ਲੈਣ ਦੇ ਮੈਨੂੰ।
ਹੁਣ ਦੱਸੋ ਕੀ ਕਹਿਣੇ ਹੋ?
ਕੀ ਦੱਸਾਂ ਤੈਨੂੰ, ਨਾਜਰ ਚਾਚਾ ਆਇਆ ਸੀ ਮੇਰੇ ਕੋਲ ਖੇਤ, ਉਹ ਵੀ ਮੈਨੂੰ ਆਹੀ ਗੱਲ ਦੱਸ ਕੇ ਗਿਆ ਵੀ ਉਹ ਤਾਂ ਮੁਲਾਜ਼ਮ ਆ, ਉਹ ਤਾਂ ਸਾਰਾ ਕੁਝ ਬਣਾਈ ਜਾਂਦਾ ਆਪਦਾ, ਤੂੰ ਵੀ ਮਾੜਾ ਮੋਟਾ ਅਕਲ ਨੂੰ ਹੱਥ ਮਾਰ। ਮੈਂ ਵੀ ਸੋਚਿਆ, ਮੈਂ ਕਿਹਾ ਵੱਡੇ ਗੱਲ ਸਹੀ ਕਰਦੇ ਹੁੰਦੇ ਆ। ਮੈਂ ਹਲੇ ਸੋਚ ਹੀ ਰਿਹਾ ਸੀ, ਉਹ ਜਦੋਂ ਘਰੇ ਆਇਆ ਤਾਂ ਬਾਈ ਘਰੇ ਆਇਆ ਬੈਠਾ। ਮੈਂ ਕਿਹਾ ਚੱਲ ਅੱਜ ਕੱਲ੍ਹ ਨਿਬੇੜ ਹੀ ਦਿੰਦੇ ਆ। ਮੈਂ ਤਾਂ ਕਹਿਤਾ ਬਾਈ ਨੂੰ ਫਿਰ ਸਾਰਾ ਕੁਝ।
ਅੱਛਾ, ਫਿਰ ਕੀ ਕਹਿੰਦਾ ਬਾਈ?
ਤੇ ਬਾਈ ਨੇ ਤਾਂ ਮੈਨੂੰ ਆਪ ਹੀ ਕਹਿਤਾ, ਮੈਂ ਤਾਂ ਸਾਰੀ ਜ਼ਮੀਨ ਹੀ ਤੇਰੇ ਨਾਲ ਲਵਾ ਦਿੰਦਾ। ਤੇ ਮੈਥੋਂ ਤਾਂ ਫਿਰ ਕੁਝ ਬੋਲਿਆ ਹੀ ਨਹੀਂ ਗਿਆ, ਸ਼ਰਮ ਦੇ ਮਾਰੇ ਮੈਂ ਕੰਨੀ ਨਹੀਂ ਪਾ ਲਈ। ਹੁਣ ਮੈਂ ਦੱਸ ਕੀ ਕਹਿੰਦਾ।
ਅੱਛਾ, ਐਂ ਕਹਿਤਾ ਹੈ ਤੇ ਆਪਾਂ ਮੰਨ ਗਏ। ਐਵੇਂ ਹੀ ਲੱਗਦਾ ਤੈਨੂੰ ਉਹ ਪੁਲਿਸ ਵਾਲਾ ਅਗਲਾ, ਸੱਤ ਪਤਨਾ ਦੇ ਤਾਰੂ ਹੁੰਦੇ ਨਾਲੇ ਉਹ। ਐਵੇਂ ਨਾ ਉਹਦੇ ਪਿੱਛੇ ਲੱਗ ਜੀ, ਤੈਨੂੰ ਖੁੱਡੇ ਲੈਣ ਲਾ ਕੇ ਰੱਖੂ। ਮਾਰ ਜੀ ਪਸ਼ੂਆਂ ਦਾ ਮੱਥਾ ਇੱਥੇ। ਨਾਲੇ ਅਗਲੇ ਨੇ ਕਹਿਤਾ ਤੇ ਤੂੰ ਮੰਨ ਲਿਆ, ਹਜੇ ਹੱਥ ਨਹੀਂ ਪੱਲੇ ਨਹੀਂ ਤੇਰੇ ਕੁਛ ਆਇਆ।
ਉਹ ਐਵੇਂ ਨਾ ਭਕਾਈ ਮਾਰੀ ਜਾਇਆ ਕਰ ਤੂੰ, ਵੱਡਾ ਭਾਈ ਆ ਮੇਰਾ ਉਹ। ਜੇ ਕੁਛ ਉਹਨੇ ਕਿਹਾ, ਕੁਛ ਸੋਚ ਕੇ ਕਿਹਾ। ਤੁਹਾਡੀ ਜਨਾਨੀ ਵਾਲੀ ਗੱਲ ਨਹੀਂ ਜਿਹੜੀ ਕਹਿਤੀ ਤਾਂ ਮਿੰਟ 'ਚ ਹੀ ਮੁੱਕਰ ਗਏ।
ਆਹੋ, ਆ ਗਿਆ ਵੱਡਾ ਭਾਈ ਵਾਲਾ। ਆ ਮੇਰੇ ਤਾਂ ਕੋਲ ਦੀ ਮੂੰਹ ਵੱਟ ਕੇ ਲੰਘ ਗਿਆ, ਮੈਨੂੰ ਤਾਂ ਅਗਲਾ ਬੁਲਾ ਕੇ ਵੀ ਨੀ ਲੰਘਿਆ ਹੈਗਾ। ਤੂੰ ਉਹਦਾ ਭਾਈ ਆ ਭਾਈ, ਮੈਂ ਕਿਹੜਾ ਕੁਛ ਲੱਗਦੀ ਆ ਉਹਦੀ?
ਬੜਾ ਦਿਮਾਗ ਨਾ ਖਾ, ਚਾਹ ਬਣਾ ਲਾ, ਅੱਗ ਮੱਚੀ ਜਾਂਦੀ ਆ। ਮੈਂ ਜਾਣਾ ਖੇਤ ਨੂੰ ਕੱਖ ਲੈਣ, ਆਪਦੀ ਨਾ ਤੂੰ ਚਲਾਇਆ ਕਰ। ਚੱਲ ਮੈਂ ਪਸ਼ੂਆਂ ਨਹੀਂ ਗੇੜਾ ਮਾਰਿਆ ਵਾ, ਚਾਹ ਬਣਾ ਲਾ।
ਆਹੋ, ਅੱਗ ਮੱਚੀ ਜਾਂਦੀ ਆ, ਅੱਗ ਤਾਂ ਉਹ ਮਚਾ ਕੇ ਗਿਆ, ਉਹ ਤੈਨੂੰ ਦੀਨਾ ਨਹੀਂ ਆ, ਮੈਂ ਤੈਨੂੰ ਦੀਨੀ ਆ। ਹਰ ਗੱਲ ਮੇਰੇ ਤੇ ਲਿਆ ਕੇ ਛੱਡ ਦਿੰਦਾ ਹੈ। ਜਦੋਂ ਦੇਖ ਮੈਨੂੰ ਬੋਲਣ ਲੱਗ ਜੂ, ਉਹਨੂੰ ਨਹੀਂ ਕਹਿ ਸਕਦਾ। ਹੂੰ।
ਆ ਕੱਖ ਵੱਢ ਲਿਆਵਾਂ ਮੈਂ। ਦਿਮਾਗ ਖਾਂਦੀ ਰਹਿੰਦੀ ਸਾਰੀ ਦਿਹਾੜੀ। ਠੰਡ ਵੀ ਬਹੁਤ ਆ, ਪੱਠੇ ਤਾਂ ਵੱਢਣੇ ਆ। ਓਹੋ ਹੋ ਹੋ, ਦੁੱਧ ਪੀਣਾ ਕਿਹੜਾ ਸੌਖਾ।
ਲੈ ਜੀ ਮਿੱਤਰਾ, ਵੱਢ ਲਈਏ।
ਮੇਰਾ ਸਾਲਾ ਮੂਤ ਵੀ ਪੀਲਾ ਪੀਲਾ ਹੁੰਦਾ ਹੈ। ਲੈ 15 ਦਿਨ ਹੋ ਗਏ ਦਾਰੂ ਨਹੀਂ ਪੀਤੀ। ਮੇਰੇ ਸਾਲ ਦੀ ਇੱਕ ਬੁੱਝਾ ਜਿਹਾ ਗੰਦਲ ਜੀ ਖੜੀ ਸੀ, ਵਾਹ ਬੜੀ ਆ। ਤੋੜ ਗਿਆ ਵਾ। ਉਹ ਬੈਠਾ ਮੇਰਾ ਵਾਲਾ ਰਣਜੀਤ ਦਾ, ਤੜਕੀ ਇਹਨੂੰ ਡੱਕਰ ਦਿੰਦੇ ਨੇ ਇੱਧਰ ਨੂੰ। ਮੇਰਾ ਸਾਲਾ ਨਾ ਪੋਹ ਦੇ ਦਿਨਾਂ ਕਰਕੇ ਹੁਣ ਤਾਂ 15 ਦਿਨ ਹੋ ਗਏ ਕਿਸੇ ਦਾ ਘਰ ਵੀ ਨਹੀਂ ਪੱਟਿਆ ਗਿਆ। ਅੱਜ ਇਹਨੂੰ ਲਾਉਂਦੇ ਆ ਕੋਈ ਚਾਰ ਉਂਗਲਾਂ, ਪੁਲਸੀਏ ਜਿਹੇ ਵਾਲਾ ਬਦਲਾ ਤੂੰ ਲਾਉ। ਉਹ ਕਹਿੰਦਾ ਸੀ ਨਾ ਦਾਰੂ ਪਾ ਰੱਖੀ ਐ, ਉਹ ਭੁੱਲ ਗਿਆ ਉਹ, ਮੈਂ ਨਹੀਂ ਭੁੱਲਿਆ। ਜੇ ਮੈਂ ਨਾ ਇਹਨਾਂ ਦਾ ਘਰ ਪੱਟਿਆ ਫਿਰ ਮੈਨੂੰ ਵੀ ਭੈਣ ਚੋਦਾ। ਤੂੰ ਤਾਂ ਪਰੇ ਹਟ ਜਾ, ਕੁੱਦਰ ਕਿਹਨੇ ਕਹਿਣਾ ਹੈ? ਪਾਉਂਗਾ ਖਲਿਆਰੇ ਅੱਜ। ਖੰਗਾਲ ਜੀ ਜੰਮੀ ਪਈ ਆ।
ਉਹ ਕਿਉਂ ਰਣਜੀਤ?
ਓਏ ਹਾਂ ਵੱਡੇ ਭਾਈ।
ਉਹ ਕਿਉਂ ਤਰੇਲਿਆਂ ਨਾਲ ਪੰਗੇ ਲਈ ਜਾਂਦਾ? ਸੁੱਕ ਜਾਣ ਦੇ ਮਾੜਾ ਮੋਟਾ, ਹਲੇ ਤੇਲ ਤੂਲ ਉੱਤਰ ਜਾਣ ਦੇ।
ਉਹ ਬਾਈ, ਦੁੱਧ ਪੀਣਾ ਕਿਹੜਾ ਸੌਖਾ?
ਆਹੋ, ਦੁੱਧ ਤਾਂ ਤੂੰ ਕੱਲਾ ਹੀ ਪੀਣਾ, ਬਾਕੀ ਤੁਹਾਡਾ ਟੱਬਰ ਕਿਹੜਾ ਦੁੱਧ ਪੀਂਦਾ ਹੈ? ਆ ਜਾ, ਤੈਨੂੰ ਕੰਮ ਦੀ ਗੱਲ ਦੱਸਾਂ।
ਓਏ ਹਾਂ ਵੱਡੇ ਭਾਈ।
ਤੈਨੂੰ ਮੈਂ ਇੱਕ ਕਿੱਸਾ ਸੁਣਾਉਣਾ। ਆਈਂ ਤਾਂ ਨਮੋਲ ਵਾਲੇ ਨਾਲ ਹੋਈ ਐ। ਉਹਦਾ ਵੀ ਭਾਈ ਇੱਕ ਆਈਂ ਮੁਲਾਜ਼ਮ ਸੀ ਹੈ। ਇਹੀ ਗੱਲ ਤੈਨੂੰ ਉਹਨੇ ਸਮਝਾਈ ਆ, ਤੇਰੇ ਪੱਲੇ ਨਹੀਂ ਪੈਂਦੀ। ਇੱਕ ਤਾਂ ਇੱਧਰ ਦੇਖ ਲਾ, ਐਸ ਕਰੀ ਦੀ ਆ, ਨਾਲੇ ਕੋਟੀ ਪੂੰ ਪਾ ਰੱਖੀ ਆ, ਕੱਲਾ ਝੁੱਗਾ, ਠੰਡ ਲੱਗਦੀ ਆ ਪੂਰਾ, ਕਾਲੀ ਨਾਗਣੀ ਖਾਈ ਦੀ ਆ ਪਹਿਲਾਂ ਤਾਂ। ਤੂੰ ਸਮਝ, ਅਕਲ ਨੂੰ ਹੱਥ ਮਾਰ, ਤੇਰੇ ਮੈਨੂੰ ਲੱਗਦਾ ਪੱਲੇ ਨਹੀਂ ਪੈਂਦੀ।
ਯਾਰ ਕੀ ਬੁਝਾਰਤਾਂ ਪਾਈ ਜਾਂਦਾ ਬਾਈ, ਗੱਲ ਖੁੱਲ ਕੇ ਦੱਸ, ਗੱਲ ਕੀ ਐ?
ਜੇ ਤਾਂ ਰਣਜੀਤਾ ਤੂੰ ਹੋਵੇਂ ਨਿਆਣਾ, ਫੇਰ ਤਾਂ ਤੇਰੇ ਕੰਨ ਤੇ ਮਾਰ ਕੇ ਸਮਝਾ ਦਈਏ। ਇਹ ਤਾਂ ਤੈਨੂੰ ਆਪ ਸਮਝਣੀਆਂ ਪੈਣਗੀਆਂ। ਹੁਣ ਤੂੰ ਤਾਂ ਇੱਥੇ ਤਰੇੜੇ ਕੱਖਾਂ ਨਾਲ ਲਈ ਜਾਣਾ ਪੰਗੇ, ਸਾਰਾ ਦਿਨ ਸੀਰੀਆਂ ਵਾਂਗੂ ਕਰਦਾ ਤੂੰ ਕੰਮ। ਭਲਾ ਤੈਨੂੰ ਕਿੰਨਾ ਕੁ ਮਿਲਦਾ? ਸੋਡੇ ਵਾਲਾ ਪੁਲਸੀਆ ਜਾ, ਮੈਨੂੰ ਪਤਾ ਉਹ ਕੀ ਕੀ ਹਰਾਮਜ਼ਾਦੀਆਂ ਕਰਦਾ ਹੈ। ਐਵੇਂ ਨਹੀਂ ਉਹ ਟੌਰਾਂ ਫੌਰਾਂ ਲਾ ਕੇ ਗੱਡੀ 'ਚ ਘੁੰਮਦਾ।
ਹਾਂ ਬਾਈ, ਕਹਿੰਦਾ ਤਾਂ ਮੈਨੂੰ ਨਾਜਰ ਚਾਚਾ ਵੀ ਸੀ, ਪਰ ਮੈਂ ਬਾਈ ਨਾਲ ਗੱਲ ਕੀਤੀ, ਬਾਈ ਕਹਿੰਦਾ ਮੈਂ ਜ਼ਮੀਨ ਹੀ ਤੇਰੇ ਨਾਂ ਲਵਾ ਦਿੰਦਾ।
ਓਏ ਤੂੰ ਤਾਂ ਭੋਲਾ ਪੰਛੀ ਆ, ਭੋਲਾ ਪੰਛੀ, ਤੈਨੂੰ ਨਹੀਂ ਇਹ ਸਿਆਸਤਾਂ ਦਾ ਪਤਾ ਲੱਗਦਾ। ਹੁਣ ਉਹ ਤੇਰੇ ਕੋਲੇ ਮਾਰਦਾ ਮਿੱਠੀਆਂ ਪੁਲਸੀਆ, ਉਹਨੂੰ ਐ ਐ ਵੀ ਮੈਂ ਕੇਰਾਂ ਇਹਨੂੰ ਐ ਕਹਿ ਦਿੰਦਾ, ਇਹਨੇ ਕਿਹੜਾ ਮੇਰੇ ਨਾਲ ਜਾਣਾ ਹੈ। ਉਹ ਤਾਂ ਤੈਨੂੰ ਆਪਦੇ ਇੱਕ ਭਰੋਸੇ ਵਿੱਚ ਲੈ ਰਿਹਾ, ਤੇਰੇ ਭਰੋਸੇ ਵਿੱਚ।
ਜ਼ਮੀਨ ਤਾਂ ਹੁਣ ਜਾ ਕੇ ਦੇਖ ਲੈ ਪੁੱਤਰਾ, ਸਾਰੀ ਜ਼ਮੀਨ ਆਪਦੇ ਨਾਂ ਲਵਾਈ ਬੈਠਾ ਨਾਂ। ਕੱਲ ਹੀ ਲੰਬਰਦਾਰ ਨਾਲ ਮੈਂ ਗੱਲ ਕਰਕੇ ਹਟਿਆ, ਉਹ ਮੁਲਾਜ਼ਮ ਐ, ਕੁਛ ਨਹੀਂ ਤੇਰੇ ਪੱਲੇ ਪੈਣਾ, ਕੱਲਾ ਬਸ ਆ ਗੋਹਾ ਕੂੜਾ ਸਿੱਟਣ ਜੋਗੀ ਰਹਿ ਜਾਏਗਾ, ਪਸ਼ੂਆਂ ਜੋਗੀ ਰਹਿ ਜਾਏਗਾ ਤੂੰ ਤਾਂ। ਮੈਂ ਤੇਰਾ ਕੋਈ ਦੋਸ਼ੀ ਨਹੀਂ ਹੈਗਾ, ਮੈਨੂੰ ਆਉਂਦਾ ਤੇਰੇ ਤੇ ਤਰਸ। ਮੈਂ ਤਾਂ ਲੰਬਰਦਾਰ ਕਾਲੇ ਨਾਲ ਗੱਲ ਕਰੀ ਸੀ, ਉਹ ਕਹਿੰਦਾ ਸਾਰੀ ਜ਼ਮੀਨ ਜਮੂਨ ਤਾਂ ਪੁਲਸੀਆ ਆਪਦੇ ਨਾਂ ਹੀ ਲਵਾਈ ਫਿਰਦਾ ਹੈ।
ਅੱਛਾ ਬਈ ਯਾਰ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਆਹ। ਨਾਲੇ ਮੈਨੂੰ ਕੀ ਪਤਾ ਨੰਬਰਦਾਰਾਂ ਤੇ ਤਹਿਸੀਲਦਾਰਾਂ ਦਾ, ਨਾ ਮੈਂ ਕਚਹਿਰੀਆਂ ਦਾ ਮੂੰਹ ਦੇਖਿਆ। ਸਾਰੀ ਉਮਰ ਤਾਂ ਮੈਂ ਆਹ ਖੇਤਾਂ 'ਚ ਹੀ ਲੰਘਾਤੀ, ਕਦੇ ਕੱਖ ਲੈ ਜਾ, ਕਦੇ ਬੀਜ ਲਾ, ਕਦੇ ਵੱਢ ਲਾ, ਕਦੇ ਪਾਣੀ ਲਾ ਦੇ। ਪਰ ਹੁਣ ਮੈਂ ਕੀ ਕਰਾਂ ਬਾਈ?
ਕਰਨਾ ਤਾਂ ਕੀ ਆ, ਮੈਂ ਤੈਨੂੰ ਦੱਸ ਦਿੰਦਾ। ਆ ਬੈਠ ਮਾੜਾ ਜਿਹਾ, ਬਹਿ ਕੇ ਕਰਦੇ ਆ ਗੱਲਬਾਤ ਤੈਨੂੰ।
ਉਹ ਇੱਕ ਮਿੰਟ ਬਾਈ, ਗਿੱਲਾ, ਮੈਂ ਪੱਲੀ ਚੱਕ ਲਿਆਵਾਂ, ਫੇਰ ਬਹਿਨੇ ਆਪਾਂ।
ਹਾਂ ਆ ਪੱਲੀ ਜੀ ਬਸਾ ਲਾ ਚੱਲ। ਲੈ ਵੀ ਮੁਰਗੀ ਨੂੰ ਦਾਣਾ ਪਾਇਆ, ਮੁਰਗੀ ਚੋਗਾ ਚੂਗ ਗਈ। ਹੁਣ ਤਾਂ ਕੌਡੀਆਂ ਦਾ ਦਾਣਾ ਹੀ ਪਾਊਗਾ ਜਿਹੜਾ ਗਲ 'ਚ ਹੀ ਫਸ ਜੇ ਸਾਲਾ। ਪੁਲਸੀਏ ਦੀ ਲੜਕ ਮੈਂ ਕੱਢੂ ਸਾਲਾ, ਬਹੁਤ ਗੁੱਸਾ ਚੜਦਾ ਉਹਦੇ ਤੇ ਮੈਨੂੰ। ਹਾਂ ਲਿਆ ਪੱਲੀ ਜੀ।
ਕੀ ਕੱਲੇ ਹੀ ਬੋਲੀ ਜਾਨਾ?
ਉਹ ਕਾਹਨੂੰ
ਬਹਿ ਜਾ, ਲੈ ਬਹਿ ਜਾ।
ਗੱਲ ਸੁਣ ਲੈ ਰਣਜੀਤਾ ਇੱਕ, ਊਂ ਤਾਂ ਜਿਵੇਂ ਕਹਿੰਦੇ ਨੇ ਨਾ ਕੰਧਾਂ ਦੇ ਵੀ ਕੰਨ ਹੁੰਦੇ ਆ ਹੈ, ਪਰ ਮੈਨੂੰ ਆਉਂਦਾ ਤੇਰੇ ਤੇ ਤਰਸ।
ਹੂੰ ਹੂੰ ਹੂੰ।
ਕਿਹੜੀ ਜ਼ਮੀਨ ਭਾਲਦਾ ਤੂੰ? ਇਹ ਤਾਂ ਸਾਰਾ ਕੁਛ ਵੇਚ ਵੱਟ ਕੇ ਉੱਥੇ ਜਾਊਗਾ ਤੇ ਮੈਨੂੰ ਤਾਂ ਲੱਗਦਾ ਤੈਨੂੰ ਘਰ ਜੋਗੇ ਜਿਹੜਾ ਹੈਗਾ ਨਾ ਮਰਲਾ ਥਾਂ ਦਾ, ਪਸ਼ੂ ਪਸਾਰੇ ਵੀ ਸਭ ਕੁਛ ਕਰ ਜੂ। ਇਹ ਨਹੀਂ ਪਤਾ ਤੈਨੂੰ ਤਾਂ ਕਿਸੇ ਦੇ ਸੀਰੀ ਰਲ ਕੇ ਰੋਟੀ ਖਾਣੀ ਪਵੇ। ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਤੂੰ ਆਪਦੇ ਭਾਈ ਨਾਲ ਫਰਕ ਪਾ, ਤੂੰ ਇੱਕ ਵਾਰੀ ਜਾ ਕੇ ਕਚਹਿਰੀਆਂ 'ਚ ਬੇਸ਼ੱਕ ਦੀ ਪਤਾ ਕਰੀ, ਜੇ ਆਖੇ ਤਾਂ ਫਿਰ ਮੈਂ ਸਾਰਾ ਆਪ ਹੀ ਪਤਾ ਕਰਿਆ।
ਦੇਖ ਬਾਈ, ਮੈਨੂੰ ਤਾਂ ਇਹ ਗੱਲਾਂ ਦਾ ਪਤਾ ਨਹੀਂ, ਹੁਣ ਤੂੰ ਹੀ ਕਰਨਾ ਜੋ ਕੁਛ ਕਰਨਾ।
ਅਸੀਂ ਆਪ ਹੀ ਜਾ ਆਵਾਂਗੇ, ਤੇਰਾ ਸਾਰਾ ਕੰਮ ਅਸੀਂ ਆਪ ਹੀ ਕਰ ਦਾਂਗੇ, ਤੂੰ ਤਾਂ ਸਿਰਫ ਇੱਕ ਬਸ ਕੱਲਾ ਗੂਠਾ ਲਾਉਣਾ।
ਠੀਕ ਆ ਬਾਈ, ਠੀਕ ਆ ਬਾਈ।
ਠੀਕ ਹੈ? ਹਾਂ ਤੇ ਤੇਰਾ ਇਹ ਕੰਮ ਬਣ ਜੂ। ਚੱਲ ਹੁਣ ਉਹਦਾ ਵੀ ਨਹੀਂ ਪਤਾ, ਇੱਥੇ ਲੈ ਕੇ ਗੱਡੀ ਜੀ ਫਿਰਦਾ ਹੀ ਰਹਿੰਦਾ ਘੁੰਮਦਾ। ਮੈਂ ਜਾਣਾ, ਤੂੰ ਇਹ ਗੱਲ ਭੁੱਲੀ ਨਾ। ਜੇ ਭਾਈ ਤੂੰ ਉਹੀ ਸਾਰਾ ਦਿਨ ਗੋਹਾ ਕੂੜਾ ਹੀ ਕਰਨਾ ਹੈ, ਉਹ ਗੋਹਾ ਕੂੜਾ ਵੀ ਚੱਲ ਛੱਡ, ਆਪਦੇ ਘਰ ਦੇ ਕੰਮਾਂ ਨੂੰ ਆਪਾਂ ਗੋਹਾ ਕੂੜਾ ਨਹੀਂ ਕਹਿੰਦੇ ਹਨਾ।
ਨਾ ਨਾ ਬਾਈ।
ਜੇ ਤੂੰ ਘਰੇ ਕੰਮ ਕਰੀ ਜਾਵੇਂ, ਚਲੋ ਉਹ ਕਰੀ ਜਾਂਦਾ ਭਾਈ ਤਾਂ ਵੀ ਠੀਕ ਹੈ। ਮੈਨੂੰ ਤਾਂ ਤੇਰੇ ਤੇ ਨਾ ਇੰਨਾ ਤਰਸ ਆਉਂਦਾ ਵੀ ਆਹ ਭੋਲਾ ਪੰਛੀ, ਇੰਨਾ ਸੋਹਣਾ ਚਿਹਰਾ ਓਏ, ਆਹ ਪੱਗ ਬੰਨੀ ਹੁੰਦੀ ਹੈ ਨਾ ਜਦੋਂ, ਐਂ ਲੱਗਦਾ ਹੈ ਵੀ ਜਿਵੇਂ ਉਹ ਨਹੀਂ ਪੁਲਸੀਆ ਤਾਂ ਤੂੰ ਐ। ਨਾਲੇ ਤਾਂ ਪੂਰਾ ਪੜਨ ਨਹੀਂ ਦਿੱਤਾ ਤੈਨੂੰ, ਹਟਾ ਲਿਆ ਵਿਚਾਲੋਂ, ਪਤਾ ਹੀ ਸੀ ਵੀ ਕਿਹੜਾ ਕੰਮ ਕਿਹੜਾ ਕਰੂਗਾ ਹਨਾ। ਇਹ ਮੇਰੀ ਗੱਲ ਸੁਣ, ਮੈਨੂੰ ਤਾਂ ਨਾ ਬਸ ਐਂ ਹੈ ਵੀ ਯਾਰ ਕੋਈ ਪੁੰਨ ਦਾ ਕੰਮ ਕਰ ਦਈਏ, ਕੀ ਪਤਾ ਹਨਾ ਦੋ ਪਰਨੇ ਪਾੜਨੇ ਆ ਨਹੀਂ ਪਾੜਨੇ, ਮੈਥੋਂ ਉਹਦੀ ਚਤਰਾਈ ਜੀ ਨਹੀਂ ਝੱਲੀ ਜਾਂਦੀ ਹੈ। ਬਾਕੀ ਤੇਰੀ ਮਰਜ਼ੀ ਹੈ, ਤੂੰ ਮੈਨੂੰ ਦੱਸ ਦੀ ਜਿਵੇਂ ਤੈਨੂੰ ਲੋਟ ਲੱਗਿਆ।
ਹੈ। ਹਾਂ, ਮੈਂ ਤਾਂ ਜਾਣਦਾ ਫਿਰ ਆਏ ਆ ਨਾ, ਮੈਥੋਂ ਤਾਂ ਐਵੇਂ ਹੀ ਆਖੀਏ ਕੋਈ ਜਦ ਖਤੀਆਂ ਜਿਹੀਆਂ ਹੁੰਦੀਆਂ ਨਹੀਂ, ਉਂਗਲਾਂ ਜਿਹੀਆਂ ਵਾਲਾ ਕੰਮ ਆਪਾਂ ਨਹੀਂ ਕਰ ਸਕਦੇ ਹੁੰਦੇ, ਪਰ ਸਚਾਈ ਕਹਿੰਦੇ ਕਾਂ ਨੂੰ ਕੁੱਦਰ ਤੋਂ ਕਾਹਨੂੰ ਇਹ ਜਿਹਾ ਰੁਕਿਆ ਨਹੀਂ ਜਾਂਦਾ ਫਿਰ।
ਲੈ ਬਾਈ, ਹੁਣ ਤੂੰ ਨਾ ਮੇਰਾ ਸਾਥ ਛੱਡ ਜੀ। ਪਹਿਲਾਂ ਮੈਂ ਉਹਦੀਆਂ ਗੱਲਾਂ 'ਚ ਆ ਗਿਆ, ਹੁਣ ਤੂੰ ਮੇਰੇ ਨਾਲ ਖੜੀ, ਜੋ ਕੁਛ ਕਰਨਾ ਤਹੀਂ ਕਰਨਾ ਬਸ, ਮੈਨੂੰ ਤਾਂ ਕੁਛ ਨਹੀਂ ਪਤਾ ਇਹਦੇ ਬਾਰੇ।
ਵਾਹ ਓਏ ਤੇਰੇ ਜੀਤਿਆ, ਮੁੱਛ ਦਾ ਸਵਾਲ ਆ ਮੁੱਛ ਦਾ, ਐ ਕਿਵੇਂ ਪਿੱਛੇ ਹਟ ਜੂ? ਓਏ ਮੈਨੂੰ ਤਾਂ ਤਰਸ ਆਉਂਦਾ ਓਏ, ਤੂੰ ਤਾਂ ਇਹ ਸਾਰਾ ਦਿਨ ਗੋਲਾ ਧੰਦਾ ਕਰਦੀ ਰਿਹਾ, ਮੈਨੂੰ ਤਾਂ ਐ ਵੀ ਤੇਰੇ ਜਵਾਕ ਨੇ ਵੀ ਫਿਰ ਨਹੀਂ ਐਂ ਇੱਥੇ ਹੀ ਉਹ ਕਰਿਆ ਜੇ ਤੂੰ ਕੁਛ ਹੁਣ ਨਾ ਕਰਿਆ। ਇਹ ਤਾਂ ਤੇਰੀ ਮਰਜ਼ੀ ਆ ਭਾਈ, ਜੇ ਤਾਂ ਆਪਦੇ ਜਵਾਕ ਦਾ ਕੁਛ ਬਣਾਉਣਾ ਚਾਹੁੰਦਾ ਤਾਂ ਸਾਡੀ ਗੱਲ ਮੰਨ ਲੇਗਾ, ਨਹੀਂ ਫਿਰ ਮਾਂਜੀ ਚੱਲ ਭਾਂਡੇ, ਸਿੱਟੀ ਚੱਲ ਗੋਹਾ ਕੂੜਾ ਭਾਈ।
ਗੱਲ ਤਾਂ ਠੀਕ ਆ ਬਾਈ ਦੀ, ਨਾਜਰ ਝੂਠ ਬੋਲ ਸਕਦਾ ਵਾ, ਪਰ ਬਾਈ ਘੁੱਦਰ ਨਹੀਂ ਝੂਠ ਬੋਲ ਸਕਦਾ, ਉਹਦੇ ਤੇ ਮੈਨੂੰ ਪੂਰਾ ਯਕੀਨ ਆ। ਹੁਣ ਤਾਂ ਮੈਨੂੰ ਲੱਗਦਾ ਪੁਲਿਸ ਦਾ ਕੁਛ ਨਾ ਕੁਛ ਕਰਨਾ ਹੀ ਪਊ।